ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਆਹ ਇੱਕ ਚੀਜ਼ ਤੁਹਾਡੇ ਤੋਂ ਕੋਈ ਖੋਹਦਾ ਹੋਇਆ ਤੁਹਾਨੂੰ ਨਜ਼ਰ ਆਉਂਦਾ ਹੈ, ਤਾਂ ਇਹ ਇੱਕ ਇਸ਼ਾਰਾ ਦਿੰਦਾ ਹੈ ਕਿ ਤੁਹਾਡੇ ਕੋਲੋਂ ਤੁਹਾਡੀ ਚੀਜ਼ ਨੂੰ ਕੋਈ ਖੋਹਣ ਦੀ ਕੋਸ਼ਿਸ਼ ਕਰ ਰਿਹਾ। ਜੋ ਤੁਸੀਂ ਸੇਵਾ ਕਰਦੇ ਆ, ਨਾਮ ਦੀ ਕਮਾਈ, ਜੋ ਫਰਿਸ਼ਤਾ ਤੁਹਾਡੇ ਨਾਲ ਰਹਿੰਦਾ ਹੈ, ਉਹਨੂੰ ਤੁਹਾਡੇ ਤੋਂ ਦੂਰ ਕਰਨ ਦੀ ਕੋਈ ਕੋਸ਼ਿਸ਼ ਕਰਦਾ ਹੈ। ਸੋ ਆਪਾਂ ਅੱਜ ਦੇ ਸੰਕੇਤ ਨੂੰ ਸਮਝਣਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਸੋ ਜਦੋਂ ਅਸੀਂ ਜ਼ਿੰਦਗੀ ਵਿੱਚ ਇਸ ਰਸਤੇ ਤੇ ਤੁਰਦੇ ਹਾਂ, ਖਾਸ ਕਰਕੇ ਪਰਮਾਤਮਾ ਦੀ ਤਰਫ, ਤਾਂ ਫਿਰ ਬਹੁਤ ਗੱਲਾਂ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ। ਜਿਸ ਤਰ੍ਹਾਂ ਅਸੀਂ ਸੇਵਾ ਸਿਮਰਨ ਕਰਦੇ ਹਾਂ ਕਿ ਸਾਡੇ ਅਕਾਊਂਟ ਦੇ ਵਿੱਚ ਸੇਵਾ ਹੀ ਹੋ ਸਕੇ, ਤੇ ਫਿਰ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਕੁਛ ਇਹੋ ਜਿਹਾ ਨਜ਼ਰ ਆਉਂਦਾ ਹੈ, ਸੋ ਜੋ ਆਪਾਂ ਗੱਲਾਂ ਅੱਜ ਸਾਂਝੀਆਂ ਕਰਾਂਗੇ, ਕਿਉਂਕਿ ਗੱਲ ਆਪਾਂ ਉਹੀ ਕਰੀਦੀ ਜੋ ਸੱਚਾਈ ਹੈ, ਜਿਹਦਾ ਕੋਈ ਨਾ ਕੋਈ ਨਾਤਾ ਸਾਡੇ ਨਾਲ ਜੁੜਿਆ ਹੁੰਦਾ ਹੈ।
ਇਕੱਠੀ
ਸੋ ਵੀਡੀਓ ਨੂੰ ਪੂਰੀ ਸੁਣਨਾ ਇੱਕ ਬੇਨਤੀ ਹੀ ਆ। ਹਰ ਰੋਜ਼ ਤੁਹਾਨੂੰ ਕਹਿੰਦੇ ਆ ਕਿ ਵੀਡੀਓ ਨੂੰ ਪੂਰੀ ਸੁਣਿਆ ਕਰੋ ਤਾਂ ਕਿ ਗੱਲ ਜੋ ਹੈ ਉਹ ਤੁਹਾਡੀ ਸਮਝ ਵਿੱਚ ਆ ਸਕੇ। ਸੋ ਜਦੋਂ ਪੂਰੀ ਵੀਡੀਓ ਸੁਣੋਗੇ, ਪੂਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਇੱਥੇ ਕਾਫੀ ਕਮੈਂਟਾਂ ਵੀ ਹੁੰਦੀਆਂ ਜਿਨ੍ਹਾਂ ਦੇ ਕਮੈਂਟਾਂ ਦੇ ਥਰੂ ਤੁਹਾਨੂੰ ਤੁਹਾਡੇ ਸਵਾਲ ਦਾ ਵੀ ਜਵਾਬ ਮਿਲ ਸਕਦਾ ਹੈ। ਕਿਉਂਕਿ ਜਦੋਂ ਅਸੀਂ ਪੀਰਾਂ ਫਕੀਰਾਂ ਨਾਲ ਜੁੜਦੇ ਹਾਂ ਤਾਂ ਫਿਰ ਉਹ ਇੱਕ ਦਾ ਸਵਾਲ ਨਹੀਂ ਹੁੰਦਾ, ਹਰ ਇੱਕ ਰੂਹ ਦੇ ਨਾਲ ਜੁੜਿਆ ਹੁੰਦਾ ਹੈ। ਕਦੇ ਨਾ ਕਦੇ ਕਿਸੇ ਨਾ ਕਿਸੇ ਮੋੜ 'ਤੇ ਇਹ ਸਵਾਲਾਂ ਦੇ ਜਵਾਬ ਦੀ ਜ਼ਰੂਰਤ ਇਨਸਾਨ ਨੂੰ ਪੈਂਦੀ ਹੀ ਪੈਂਦੀ ਆ। ਸੋ ਇਸ ਕਰਕੇ ਕਹੀਦਾ ਕਿ ਵੀਡੀਓ ਇੱਕ ਮਿਹਨਤ ਵਾਲੀ ਗੱਲ ਆ ਕਿ ਪੂਰੀ ਵੀਡੀਓ ਸੁਣਿਆ ਕਰੋ। ਸੋ ਪੰਜ ਦਸ ਮਿੰਟ ਦਾ ਸਮਾਂ ਜੇਕਰ ਤੁਸੀਂ ਕੱਢ ਲੈਂਦੇ ਹੋ, ਕਿਤੇ ਲੇਖੇ ਹੀ ਲੱਗੇਗਾ, ਤੁਹਾਡੇ ਔਖੇ ਟਾਈਮ ਕੰਮ ਹੀ ਆਵੇਗਾ ਜੋ ਸਮਾਂ ਤੁਸੀਂ ਪਰਮਾਤਮਾ ਲਈ ਕੱਢੋਗੇ। ਇੱਧਰ ਉੱਧਰ ਦੀਆਂ ਗੱਲਾਂ 'ਚ ਵੀ ਆਪਾਂ ਧਿਆਨ, ਟਾਈਮ ਜਿਹੜਾ ਉਹ ਵੇਸਟ ਕਰਦੇ ਹਾਂ। ਸੋ ਜੇਕਰ ਅਸੀਂ ਇਹੀ ਟਾਈਮ ਜਿਹੜਾ ਆ ਪਰਮਾਤਮਾ ਨੂੰ ਦਈਏ, ਉਹਦੇ ਨਾਲ ਜੁੜੀ ਹੋਈ ਗੱਲ ਨੂੰ ਸ਼ਾਂਤੀ ਦੇ ਨਾਲ ਬੈਠ ਕੇ ਸੁਣੀਏ, ਸਮਝੀਏ, ਅਮਲ ਕਰੀਏ, ਤਾਂ ਜ਼ਿੰਦਗੀ ਵਿੱਚ ਬਹੁਤ ਸਾਰੇ ਬਦਲਾਵ ਆਉਂਦੇ ਆ। ਇੱਥੇ ਇਨਸਾਨ ਪਰੇਸ਼ਾਨੀਆਂ ਨੂੰ ਦੇਖ ਕੇ ਕਹਿ ਦਿੰਦਾ ਹੈ ਕਿ ਸੇਵਾ ਕਰਦੇ ਹਾਂ ਪਰ ਕੋਈ ਬਦਲਾਵ ਨਹੀਂ ਹੈ। ਪਰ ਜਦੋਂ ਤੁਸੀਂ ਬੈਠ ਕੇ ਸੋਚ ਵਿਚਾਰ ਕਰੋਗੇ ਤੇ ਕੀ ਕੀ ਬਦਲਾਵ ਤੁਹਾਡੀ ਜ਼ਿੰਦਗੀ ਵਿੱਚ ਆਇਆ ਹੈ, ਤਾਂ ਫਿਰ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਆਪਣੇ ਆਪ ਮਿਲ ਜਾਣਗੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦੇਣਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਚੱਲਦੇ ਚੱਲਦੇ ਵੀਡੀਓ ਇੱਕ ਲਾਈਕ ਕਰ ਦਿਓ। ਸੋ ਇੱਥੇ ਹੁਣ ਆਪਾਂ ਕੁਝ ਕਮੈਂਟਾਂ ਦੱਸ ਦਿੰਨੇ ਆ ਪਹਿਲਾਂ। ਸੋ ਇੱਥੇ ਲਿਖਦੇ ਆ ਕਿ ਦੀਦੀ ਜੀ, ਮੈਨੂੰ ਉਬਾਸੀ ਆਉਂਦੀ ਹੈ ਜਦੋਂ ਵੀ ਪੀਰਾਂ ਦੇ ਜਾਂਦੀ ਹਾਂ। ਸੋ ਦੇਖੋ, ਬਹੁਤ ਵਧੀਆ ਗੱਲ ਹੈ ਜਦੋਂ ਅਸੀਂ ਪੀਰਾਂ ਫਕੀਰਾਂ ਦੇ ਦਰਬਾਰ ਤੇ ਸੱਚੇ ਮਨ ਦੇ ਨਾਲ ਸਿਰ ਨੂੰ ਝੁਕਾਉਂਦੇ ਹਾਂ, ਸੱਚੇ ਮਨ ਦੇ ਨਾਲ ਸੇਵਾ ਕਰਦੇ ਹਾਂ, ਤੇ ਉਹ ਮਾਲਕ ਨਾਲ ਹੋਣ ਦਾ ਇੱਕ ਇਸ਼ਾਰਾ ਵੀ ਦਿੰਦਾ ਹੈ, ਉਬਾਸੀ ਆਉਣੀ ਸ਼ੁਰੂ ਹੋ ਜਾਂਦੀ ਹੈ।
ਸੋ ਉਸ ਵਾਸੀ ਤੋਂ ਇਹ ਸੰਕੇਤ ਮਿਲਦਾ ਹੈ ਕਿ ਉਹ ਮਾਲਕ ਦਾ ਪਹਿਰਾ ਹੈ। ਸੋ ਇਸੇ ਤਰ੍ਹਾਂ ਤਾਂ ਕਾਫੀ ਇਸ਼ਾਰਿਆਂ ਦਾ ਪਤਾ ਚੱਲਦਾ ਹੈ ਕਿ ਸਾਨੂੰ ਪਰਮਾਤਮਾ ਕਿਸ ਕਿਸ ਇਸ਼ਾਰੇ ਦੇ ਵਿੱਚ ਨਾਲ ਹੋਣ ਦਾ ਸੰਕੇਤ ਦਿੰਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਦਰਬਾਰ ਵਿੱਚ ਤਰੇੜਾਂ ਨਜ਼ਰ ਆਈਆਂ ਤੇ ਵਿੱਚੋਂ ਪਾਣੀ ਨਿਕਲ ਰਿਹਾ ਸੀ ਸੁਪਨੇ ਦੇ ਵਿੱਚ, ਜਾਣੀ ਇਸ ਤਰ੍ਹਾਂ ਇਹਨਾਂ ਨੂੰ ਨਜ਼ਰ ਆਇਆ। ਸੋ ਕੋਈ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ ਹੈ, ਕਿਉਂਕਿ ਉਹ ਖਵਾਜੇ ਦੀ ਗੱਲ ਆ। ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਚਾਹੇ ਲੱਖ ਦਾਤਾ ਪੀਰ ਦੀ ਸੇਵਾ ਕਰੀਏ, ਚਾਹੇ ਪੰਜਾਂ ਪੀਰਾਂ ਦੀ ਜਾਂ ਗਿਆਰ੍ਹਵੀਂ ਵਾਲੀ ਸਰਕਾਰ ਦੀ, ਤੇ ਉੱਥੇ ਖਵਾਜੇ ਦਾ ਵੀ ਪਹਿਰਾ ਜ਼ਰੂਰ ਹੁੰਦਾ ਹੈ। ਸੋ ਵਧੀਆ ਹੀ ਸੰਕੇਤ ਹੈ। ਸੋ ਇਸ ਸੰਕੇਤ ਨੂੰ ਸਮਝਣਾ ਹੈ, ਨਾ ਹੀ ਕਿ ਪਰੇਸ਼ਾਨ ਹੋਣਾ ਹੈ ਕਿ ਸਾਨੂੰ ਤਰੇੜਾਂ ਕਿਉਂ ਨਜ਼ਰ ਆਈਆਂ। ਸੋ ਇਹ ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਪੀਰਾਂ ਫਕੀਰਾਂ ਦਾ ਜਿੱਥੇ ਚਿਰਾਗ ਰੋਸ਼ਨ ਹੁੰਦਾ ਹੈ, ਉੱਥੇ ਪਹਿਰਾ ਫਿਰਕਾ ਵੀ ਜ਼ਰੂਰ ਹੁੰਦਾ ਹੈ। ਸੋ ਮਨ ਚਿੱਤ ਲਗਾ ਕੇ ਸੇਵਾ ਕਰਦੇ ਜਾਓ। ਜਦੋਂ ਸੇਵਾ ਤੋਂ ਖੁਸ਼ ਹੋਵੋਗੇ ਤੇ ਚੱਲਦਾ ਹੋਇਆ ਪਾਣੀ ਨਜ਼ਰ ਆਉਣਾ ਵੀ ਬਹੁਤ ਹੀ ਵਧੀਆ ਸੰਕੇਤ ਹੁੰਦਾ ਹੈ। ਜੇ ਤਰੇੜਾਂ ਦੇ ਵਿੱਚੋਂ ਪਾਣੀ ਵਹਿ ਰਿਹਾ ਆ ਤਾਂ ਇੱਕ ਤਰ੍ਹਾਂ ਦਾ ਚੱਲ ਹੀ ਰਿਹਾ ਆ। ਸੋ ਮਾਲਕ ਦੀ ਕਿਰਪਾ ਹੈ, ਸੇਵਾ ਤੋਂ ਖੁਸ਼ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਸੁਪਨੇ ਦੇ ਵਿੱਚ ਪੁਲਿਸ ਦੀ ਵਰਦੀ ਵਿੱਚ ਕੋਈ ਕਹਿ ਰਿਹਾ ਹੈ ਕਿ ਜਿੰਨਾ ਚੱਕਰ ਇਹ ਰੋਡ ਚੱਲਦਾ ਹੈ, ਤੁਸੀਂ ਇੱਧਰ ਨਹੀਂ ਜਾਣਾ। ਸੋ ਦੇਖੋ, ਇੱਕ ਤਾਂ ਹੁੰਦਾ ਹੈ ਕਿ ਜਦੋਂ ਅਸੀਂ ਸੇਵਾ ਕਰਦੇ ਹਾਂ, ਪੀਰ ਫਕੀਰ ਸਾਨੂੰ ਜੇਕਰ ਕੁਛ ਜ਼ਿੰਦਗੀ ਵਿੱਚ ਗਲਤ ਹੋਣ ਵਾਲਾ ਹੁੰਦਾ ਹੈ ਤਾਂ ਸਾਨੂੰ ਕੁਝ ਨਾ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦੇ, ਸੰਕੇਤ ਦਿੰਦੇ। ਸੋ ਜਦੋਂ ਵੀ ਕਿਤੇ ਬਾਹਰ ਜਾਵੋ, ਕਿਤੇ ਤੁਸੀਂ ਸਫ਼ਰ 'ਤੇ ਜਾ ਰਹੇ ਹੋ, ਤਾਂ ਉਸ ਸਮੇਂ ਜੇਕਰ ਤੁਹਾਨੂੰ ਵਾਰ-ਵਾਰ ਕੋਈ ਰੋਕ ਰਿਹਾ ਹੈ ਕਿ ਨਹੀਂ ਜਾਣਾ, ਨਾ ਜਾਓ। ਸੋ ਬਹੁਤ ਤਰ੍ਹਾਂ ਦੇ ਗੱਲਾਂ ਜਿਹੜੀਆਂ ਘਰ ਵਿੱਚ ਹੁੰਦੀਆਂ ਨੇ, ਜਦੋਂ ਕਿਤੇ ਜਾਣਾ ਹੁੰਦਾ, ਕਹਿਣਾ ਕਿ ਖਰੋੜ ਪਈ ਜਾ ਰਹੀ ਆ, ਹਰ ਕੋਈ ਸਾਨੂੰ ਰੋਕ ਰਿਹਾ ਹੈ, ਮੈਂ ਇਸ ਕੰਮ ਜਾਣਾ ਹੈ। ਸੋ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਰਸਤੇ ਦੇ ਵਿੱਚ ਇਹੋ ਜਿਹੀ ਰੁਕਾਵਟ ਆ ਰਹੀ ਆ, ਤੇ ਉੱਥੇ ਰੁਕ ਹੀ ਜਾਣਾ ਚਾਹੀਦਾ ਹੈ, ਕਿਉਂਕਿ ਮਾਲਕ ਇਨਸਾਨਾਂ ਰਾਹੀਂ ਹੀ ਆ ਕੇ ਕੁਝ ਨਾ ਕੁਝ ਦੱਸ ਜਾਂਦਾ ਹੈ, ਪਰ ਅਸੀਂ ਇੱਥੇ ਕਈ ਵਾਰੀ ਕਾਹਲੀ ਕਰ ਲੈਂਦੇ ਹਾਂ, ਇਹਨਾਂ ਗੱਲਾਂ ਨੂੰ ਸਮਝ ਨਹੀਂ ਪਾਉਂਦੇ। ਅਤੇ ਦੂਸਰੀ ਗੱਲ ਹੈ ਕਿ ਇੱਕ ਇਹ ਵੀ ਇਸ਼ਾਰਾ ਹੁੰਦਾ ਹੈ ਕਿ ਉਹ ਪਰਮਾਤਮਾ ਜੇਕਰ ਤੁਸੀਂ ਸੇਵਾ ਕਰਦੇ ਹੋ ਤਾਂ ਉਹ ਤੁਹਾਨੂੰ ਹੋਰ ਪਾਸੇ ਜਾਣ ਤੋਂ ਵੀ ਰੋਕਦਾ ਹੈ ਕਿ ਕਿਤੇ ਹੋਰ ਪਾਸੇ ਤੁਸੀਂ ਨਾ ਜਾਓ ਅਤੇ ਇੱਕ ਥਾਂ ਟਿਕ ਕੇ ਹੀ ਸੇਵਾ ਕਰੋ, ਇੱਕ ਦਰ ਦੇ ਹੋ ਕੇ ਬੈਠੋ। ਸੋ ਇਸ ਇਸ਼ਾਰੇ ਤੋਂ ਇਹ ਦੋ ਸੰਕੇਤ ਮਿਲਦੇ ਹੈ। ਸੋ ਹਮੇਸ਼ਾ ਹੀ ਮਨ ਚਿੱਤ ਲਗਾ ਕੇ ਇੱਕ ਦਰ ਦੇ ਹੋ ਕੇ ਬੈਠ ਜਾਓ। ਸਜਦਾ ਸਲਾਮ ਤੁਸੀਂ ਸਾਰਿਆਂ ਨੂੰ ਕਰ ਸਕਦੇ ਆ। ਸੋ ਇਹਦੇ ਵਿੱਚ ਕੋਈ ਵੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੁੰਦੀ। ਸੋ ਗੱਲ ਇੰਨੀ ਕੁ ਹੈ ਕਿ ਸਰਦਾਰੀ ਇੱਕ ਨੂੰ ਦੇਣੀ ਪਵੇਗੀ। ਜਦੋਂ ਤੁਸੀਂ ਇੱਕ ਨੂੰ ਸਰਦਾਰੀ ਦਓਗੇ ਤਾਂ ਫਿਰ ਫਿਕਰ ਵੀ ਤੁਹਾਡਾ ਉਹਨੂੰ ਹੀ ਹੋਵੇਗਾ, ਕਿਉਂਕਿ ਜਿਹਦੇ ਮੂਹਰੇ ਅਸੀਂ ਵਾਰ-ਵਾਰ ਝੋਲੀ ਅੱਡਾਂਗੇ ਆਪਣਾ ਸਮਝ ਕੇ, ਤਾਂ ਫਿਕਰ ਵੀ ਉਸ ਨੂੰ ਹੀ ਹੋਣਾ ਆ ਅਤੇ ਖੁਸ਼ੀਆਂ ਵੀ ਝੋਲੀ ਵਿੱਚ ਉਹੀਓ ਪਾ ਸਕਦਾ ਜੇਕਰ ਅਸੀਂ ਇੱਕ ਅੱਗੇ ਝੋਲੀ ਅੱਡਾਂਗੇ। ਸੋ ਇੱਕ ਦਰ ਦੇ ਹੋ ਕੇ ਬੈਠ ਜਾਓ। ਸੋ ਜਦੋਂ ਇਨਸਾਨ ਇੱਕ ਦਰ ਦਾ ਹੋ ਕੇ, ਇੱਕ ਦਾ ਹੋ ਕੇ ਬੈਠ ਜਾਂਦਾ ਹੈ, ਤਾਂ ਉਹਦੀ ਜ਼ਿੰਦਗੀ ਵਿੱਚ ਖੁਸ਼ੀਆਂ ਜ਼ਰੂਰ ਆਉਂਦੀਆਂ ਹੈ। ਸੋ ਥੋੜ੍ਹੀ ਦੇਰ ਲੱਗ ਸਕਦੀ ਆ, ਪਰਮਾਤਮਾ ਦੇ ਘਰ ਕਹਿੰਦੇ ਕਿ ਦੇਰ ਹੈ ਪਰ ਅੰਧੇਰ ਨਹੀਂ। ਸੋ ਪਰਮਾਤਮਾ ਦਿੰਦਾ ਜ਼ਰੂਰ ਹੈ, ਪਰ ਪਰਖ ਕੇ, ਕਈ ਵਾਰ ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਹੈ ਕਿ ਸਾਨੂੰ ਸਮਝ ਵਿੱਚ ਨਹੀਂ ਆਉਂਦੀਆਂ ਕਿ ਸਾਡੇ ਲਈ ਸਹੀ ਕੀ ਹੈ ਤੇ ਗਲਤ ਕੀ ਹੈ। ਪਰਮਾਤਮਾ ਤੁਹਾਡੇ ਨਾਲ ਸਹੀ ਹੀ ਕਰੇਗਾ, ਜਦੋਂ ਵੀ ਫੈਸਲਾ ਲਏਗਾ ਸਹੀ ਹੀ ਲਵੇਗਾ। ਸੋ ਗਲਤ ਫੈਸਲਾ ਉਹ ਕਦੇ ਨਹੀਂ ਤੁਹਾਡੇ ਲਈ ਲਵੇਗਾ।
ਸੋ ਕਈ ਵਾਰ
ਸਾਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਜੋ ਲੱਗਦਾ ਹੈ, ਉਹੀ ਸਾਡੇ ਲਈ ਨੁਕਸਾਨ ਦੇ ਵਿੱਚ ਹੁੰਦਾ ਹੈ। ਸੋ ਇਸ ਕਰਕੇ ਪਰਮਾਤਮਾ ਨੂੰ ਸਭ ਕੁਛ ਪਹਿਲਾਂ ਤੋਂ ਹੀ ਪਤਾ ਹੁੰਦਾ ਹੈ। ਉਹ ਉਹਨਾਂ ਰਿਸ਼ਤਿਆਂ ਨੂੰ, ਉਹਨਾਂ ਚੀਜ਼ਾਂ ਨੂੰ ਸਾਡੇ ਤੋਂ ਦੂਰ ਕਰਦਾ ਹੈ ਜੋ ਕਿ ਸਾਡੇ ਲਈ ਅੱਗੇ ਜਾ ਕੇ ਸਹੀ ਨਹੀਂ ਹੁੰਦੀਆਂ। ਸੋ ਇਸ ਕਰਕੇ ਪਰਮਾਤਮਾ ਦੇ ਫੈਸਲੇ ਵਿੱਚ ਹਮੇਸ਼ਾ ਖੁਸ਼ ਰਹਿਣਾ ਸਿੱਖੋ। ਜਦੋਂ ਤੁਸੀਂ ਉਹਨਾਂ ਦੇ ਫੈਸਲੇ ਵਿੱਚ ਖੁਸ਼ ਰਹਿਣਾ ਸਿੱਖ ਜਾਓਗੇ, ਪਰਮਾਤਮਾ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋਗੇ ਕਿ ਉਹ ਸਾਡੇ ਅੰਗ ਸੰਗ ਹੈ, ਜਦੋਂ ਕਿ ਤੁਸੀਂ ਕੋਈ ਵੀ ਅਰਦਾਸ ਬੇਨਤੀ ਮਨੋ ਮਨੀ ਕਰਦੇ ਹੋ ਤੇ ਤੁਹਾਨੂੰ ਮਨ ਵਿੱਚ ਹੀ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਤਾਂ ਸਮਝ ਲੈਣਾ ਕਿ ਬਹੁਤ ਵੱਡੀ ਕਿਰਪਾ ਹੈ। ਇਸ ਕਿਰਪਾ ਨੂੰ ਸੰਭਾਲ ਕੇ ਰੱਖਣਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਕਿ ਅਸੀਂ ਆਪਣੀ ਪਾਵਰ ਤੇ ਧਿਆਨ ਕਿਵੇਂ ਦੇਣਾ ਹੈ। ਪਾਵਰ ਦਾ ਮਤਲਬ ਹੁੰਦਾ ਹੈ ਕਿ ਸਾਡੇ ਨਾਲ ਜੋ ਫਰਿਸ਼ਤਾ ਚੱਲ ਰਿਹਾ ਹੈ, ਜੋ ਪੀਰ ਸਾਡੇ ਨਾਲ ਚੱਲ ਰਹੇ ਆ, ਤੇ ਜੋ ਅਸੀਂ ਨਾਮ ਦੀ ਕਮਾਈ ਸੇਵਾ ਇਕੱਠੀ ਕੀਤੀ ਹੋਈ ਆ ਤੇ ਉਸ ਸੇਵਾ ਨੂੰ ਕਿਵੇਂ ਸੰਭਾਲਣਾ ਹੈ। ਸੋ ਹਮੇਸ਼ਾ ਹੀ ਇਸ ਗੱਲ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਨਾਮ ਦੀ ਕਮਾਈ ਕਰਨੀ ਬਹੁਤ ਔਖੀ ਹੈ ਤੇ ਗਵਾਉਣੀ ਬਹੁਤ ਸੌਖੀ ਆ। ਇੱਕ ਮਿੰਟ ਲਾਉਂਦਾ ਹੈ ਇਨਸਾਨ ਜੇਕਰ ਅਸੀਂ ਆਪਣਾ ਨੁਕਸਾਨ ਕਰਾਉਣਾ ਹੋਵੇ। ਜੇਕਰ ਕਹੀਏ ਇੱਜ਼ਤ ਬਣਾ ਕੇ ਰੱਖਣੀ ਤੇ ਇਨਸਾਨ ਦੀਆਂ ਉਮਰਾਂ ਲੰਘ ਜਾਂਦੀਆਂ ਹੈ ਇੱਜ਼ਤ ਬਣਾਉਂਦੇ ਬਣਾਉਂਦੇ, ਤੇ ਉਹੀ ਇੱਜ਼ਤ ਜੇਕਰ ਅਸੀਂ ਖਰਾਬ ਕਰਨੀ ਹੋਵੇ ਤਾਂ ਇੱਕ ਮਿੰਟ ਦਾ ਕੰਮ ਆ। ਸੋ ਇਸ ਕਰਕੇ ਇਸੇ ਤਰ੍ਹਾਂ ਹੈ ਕਿ ਸੇਵਾ ਕਰਨ ਦੇ ਵਿੱਚ ਤੇ ਕੰਮ ਕਰਨ ਦੇ ਵਿੱਚ ਬਹੁਤ ਫਰਕ ਹੈ। ਕੰਮ ਕਾਰ ਅਸੀਂ ਬਿਮਾਰ ਵੀ ਚਾਹੇ ਹੋਈਏ ਤਾਂ ਵੀ ਕਰ ਲੈਂਦੇ ਹਾਂ, ਪਰ ਸੇਵਾ ਜੋ ਹੈ ਉਹ ਬਿਨਾਂ ਕਰਮਾਂ ਤੋਂ ਨਹੀਂ ਕਰ ਹੁੰਦੀ, ਕਿਉਂਕਿ ਸੇਵਾ ਦੀ ਜੋ ਨਾਮ ਦੀ ਕਮਾਈ ਹੈ ਉਹ ਕਰਨੀ ਬਹੁਤ ਔਖੀ ਹੈ। ਪੈਸਾ ਕਮਾਉਣਾ ਸੌਖਾ ਹੈ ਤੇ ਇਹਨੂੰ ਸੰਭਾਲਣਾ ਵੀ ਬਹੁਤ ਜ਼ਰੂਰੀ ਹੈ। ਸੋ ਜਿੰਨੀ ਔਖੀ ਨਾਮ ਦੀ ਕਮਾਈ ਕਰਨੀ ਹੈ, ਉਨੀ ਹੀ ਔਖੀ ਸੰਭਾਲਣੀ ਵੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਕਿ ਜਦੋਂ ਵੀ ਤੁਸੀਂ ਆਪਣੇ ਪੀਰ ਅੱਗੇ ਬਹਿਣਾ ਹੈ, ਅਰਦਾਸ ਬੇਨਤੀ ਸਿਮਰਨ ਕਰਨਾ ਆ, ਤੇ ਉੱਥੇ ਇੱਕ ਬਚਨ ਜ਼ਰੂਰ ਕਰਿਆ ਕਰੋ ਕਿ ਪੀਰ ਜੀ, ਇਹ ਜੋ ਸੇਵਾ ਹੈ ਇਹ ਸਹੀ ਪਾਸੇ ਹੀ ਲਗਾਇਓ, ਅਸੀਂ ਅਣਜਾਣ ਆ, ਸਾਨੂੰ ਨਹੀਂ ਪਤਾ। ਸੋ ਕਈ ਵਾਰ ਕੀ ਹੁੰਦਾ ਹੈ ਕਿ ਇਨਸਾਨ ਸੁਪਨੇ ਰਾਹੀਂ ਹੀ ਕਿਸੇ ਨੂੰ ਬਚਨ ਦੇ ਦਿੰਦਾ ਹੈ, ਰਿਸ਼ਤੇਦਾਰੀ ਚੋਂ ਜਾਂ ਕੋਈ ਵੀ ਤੁਹਾਡੇ ਤੋਂ ਸੁਪਨੇ ਰਾਹੀਂ ਹੀ ਬਚਨ ਲੈ ਸਕਦਾ ਹੈ।
ਸੋ ਕਈ ਗਲਤ ਇਨਸਾਨ ਵੀ ਲਾਭ ਲੈ ਜਾਂਦੇ ਆ ਸੇਵਾ ਕਰਨ ਵਾਲੀ ਰੂਹ ਤੋਂ। ਸੋ ਕਿਵੇਂ ਲੈ ਜਾਂਦੇ ਆ? ਕਿਉਂਕਿ ਅਸੀਂ ਜੋ ਸੇਵਾ ਕਰਦੇ ਆ, ਉਹਦੇ ਲਈ ਇੱਕ ਅਰਦਾਸ ਕਰਨੀ ਭੁੱਲ ਜਾਂਦੇ ਆ। ਸੋ ਜਦੋਂ ਵੀ ਸਿਮਰਨ ਕਰੋਗੇ, ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਕਿ ਪੀਰ ਜੀ, ਜੋ ਬਚਨ ਅਸੀਂ ਆਪਣੀ ਸੁਰਤ ਦੇ ਵਿੱਚ ਕਰ ਰਹੇ ਹਾਂ, ਉਹ ਵੀ ਅਸੀਂ ਸੋਚ ਸਮਝ ਕੇ ਕਰੀਏ, ਇੱਦਾਂ ਦੀ ਸਾਨੂੰ ਮੱਤ ਦੇਣਾ। ਅਤੇ ਦੂਸਰੀ ਗੱਲ ਇਹ ਅਰਦਾਸ ਕਰੋ ਕਿ ਜਦੋਂ ਅਸੀਂ ਸੌਂ ਜਾਂਦੇ ਹਾਂ, ਕਿਉਂਕਿ ਇਨਸਾਨ ਹਰ ਰੋਜ਼ ਮਰਦਾ ਹੈ, ਉੱਠਦਾ ਹੈ, ਸੋ ਹਰ ਰੋਜ਼ ਇਨਸਾਨ ਦਾ ਇੱਕ ਨਵਾਂ ਜਨਮ ਹੁੰਦਾ ਹੈ। ਜਦੋਂ ਸੌਂ ਜਾਂਦਾ ਹੈ, ਉਹਨੂੰ ਨਹੀਂ ਪਤਾ ਕਿ ਮੈਂ ਕਿੱਥੇ ਪਿਆ, ਕਿੱਥੇ ਨਹੀਂ। ਜੋ ਰੂਹ ਹੈ ਉਹ ਪੂਰੀ ਦੁਨੀਆ ਦਾ ਚੱਕਰ ਲਗਾਉਂਦੀ ਹੈ। ਜੋ ਅਸੀਂ ਸੁਪਨੇ ਦੇਖਦੇ ਹਾਂ, ਉਹ ਸਾਡੀ ਰੂਹ ਇਸ ਬੁੱਤ ਵਿੱਚੋਂ ਨਿਕਲ ਜਾਂਦੀ ਹੈ ਅਤੇ ਸਾਨੂੰ ਪਤਾ ਨਹੀਂ ਚੱਲਦਾ। ਸੋ ਹੁਣ ਉਸੇ ਰੂਹ ਤੋਂ ਬਚਨ ਕੋਈ ਲੈ ਸਕਦਾ ਹੈ। ਕਿਵੇਂ ਬਚਨ ਲੈ ਸਕਦਾ ਹੈ? ਕਿ ਜਦੋਂ ਕਿਸੇ ਦਾ ਕੰਮ ਨਾ ਬਣਦਾ ਹੋਵੇ, ਕੋਈ ਤੁਹਾਨੂੰ ਦੇਖ ਕੇ ਰਾਜੀ ਨਹੀਂ ਹੈ, ਸੋ ਕੋਈ ਤੁਹਾਡੇ ਤੋਂ ਖੁਸ਼ ਨਹੀਂ ਹੈ, ਖਾਸ ਕਰਕੇ ਉਹ ਰੂਹਾਂ ਜ਼ਿਆਦਾ ਸੇਵਾ ਕਰਨ ਵਾਲੇ ਦੇ ਨਜ਼ਦੀਕ ਆਉਂਦੀਆਂ ਸੁਪਨੇ ਰਾਹੀਂ ਬਚਨ ਲੈਣ। ਸੋ ਤੁਸੀਂ ਦੇਖੋਗੇ ਕਿ ਤੁਸੀਂ ਸੁਪਨੇ ਦੇ ਵਿੱਚ ਕਿਸੇ ਨੂੰ ਕੁਝ ਕਹਿ ਦਿੱਤਾ ਤੇ ਉਹ ਸੱਚ ਹੋ ਜਾਂਦਾ ਹੈ। ਸੋ ਇਹਨਾਂ ਗੱਲਾਂ ਤੇ ਧਿਆਨ ਜ਼ਰੂਰ ਦੇਣਾ ਕਿ ਆਪਣੇ ਪੀਰ ਅੱਗੇ ਇੱਕ ਅਰਦਾਸ ਕਰਿਆ ਕਰੋ ਕਿ ਜਦੋਂ ਅਸੀਂ ਸੌਂ ਜਾਂਦੇ, ਉਸ ਤੋਂ ਬਾਅਦ ਸਾਡੀ ਰੂਹ ਤੇ ਤੇਰਾ ਹੱਥ ਹੋਣਾ ਚਾਹੀਦਾ, ਤੇਰਾ ਕਬਜ਼ਾ ਹੋਣਾ ਚਾਹੀਦਾ ਆ, ਤਾਂ ਕਿ ਸਾਡੇ ਤੋਂ ਕੋਈ ਵੀ ਇਹੋ ਜਿਹਾ ਬਚਨ ਕੋਈ ਨਾ ਲੈ ਸਕੇ। ਤੇ ਤੀਸਰੀ ਇੱਥੇ ਜੋ ਗੱਲ ਕਰਾਂਗੇ ਕਿ ਸੁਪਨੇ ਵਿੱਚ ਜੇਕਰ ਤੁਹਾਨੂੰ ਤੁਹਾਡਾ ਫੋਨ ਚੋਰੀ ਹੁੰਦਾ ਨਜ਼ਰ ਆਉਂਦਾ ਹੈ ਤੇ ਫੋਨ ਦਾ ਚੋਰੀ ਹੋਣਾ ਮਤਲਬ ਕਿ ਜੋ ਪਾਵਰ ਹੈ ਉਹ ਤੁਹਾਡੇ ਤੋਂ ਕੋਈ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਆ, ਕਿਉਂਕਿ ਫੋਨ ਦਾ ਚੋਰੀ ਹੋਣਾ, ਫੋਨ ਦੇ ਵਿੱਚ ਹੁਣ ਆਪਾਂ ਜਾਣਦੇ ਹਾਂ ਕਿ ਫੋਨ ਦੇ ਵਿੱਚ ਪੂਰੀ ਦੁਨੀਆ ਕੈਦ ਹੋਈ ਆ, ਤੇ ਇਸੇ ਤਰ੍ਹਾਂ ਹੈ ਪਰਮਾਤਮਾ। ਪਰਮਾਤਮਾ ਦੇ ਕੋਲ ਹਰ ਇੱਕ ਸਵਾਲ ਦਾ ਜਵਾਬ ਹੈ, ਹਰ ਇੱਕ ਮੁਸ਼ਕਲ ਦਾ ਹੱਲ ਹੈ। ਸੋ ਪਰਮਾਤਮਾ ਕੋਲ ਪਾਵਰ ਜਿੰਨੀ ਉਨੀ ਇਹ ਸਾਡੇ ਫੋਨ ਦੇ ਵਿੱਚ ਪਾਵਰ ਜਾਣੀ ਕਿ ਇੱਕ ਸਾਨੂੰ ਸੰਕੇਤ ਦਿੰਦੀ ਆ ਕਿ ਜੋ ਸਾਡੀ ਪਾਵਰ ਹੈ ਉਹ ਕੋਈ ਸਾਡੇ ਤੋਂ ਖੋਹਣ ਦੀ ਕੋਸ਼ਿਸ਼ ਕਰ ਰਿਹਾ ਆ,
ਜਾਂ ਕਿਸੇ ਨੇ ਚੋਰੀ ਕਰ ਲਿਆ ਜਾਂ ਫਿਰ ਕਿਤੇ ਡਿੱਗ ਪਿਆ।
ਸੋ ਇਹ ਸੇਵਾ ਨੂੰ ਜਦੋਂ ਸੰਭਾਲਣਾ ਹੈ ਤੇ ਉਹਦੇ ਲਈ ਤੁਹਾਨੂੰ ਕੋਸ਼ਿਸ਼ ਕਰਨੀ ਪਵੇਗੀ ਕਿ ਆਪਣੇ ਪੀਰੋ ਮੁਰਸ਼ਿਦ ਅੱਗੇ ਇੱਕ ਅਰਦਾਸ ਕਰਨੀ ਕਿ ਇਹ ਸੇਵਾ ਨੂੰ ਪਰਮਾਤਮਾ ਸਹੀ ਲੇਖੇ ਲਾਈ। ਅਸੀਂ ਗਲਤੀ ਕਰ ਸਕਦੇ ਹਾਂ, ਪਰ ਪਰਮਾਤਮਾ ਕਦੇ ਵੀ ਗਲਤੀ ਨਹੀਂ ਕਰ ਸਕਦਾ। ਸੋ ਜਦੋਂ ਅਸੀਂ ਵਚਨ ਕਰਕੇ ਇਹ ਪੈਂਦੇ ਹਾਂ ਹਰ ਰੋਜ਼,
ਫਿਰ ਹੀ ਅਸੀਂ ਸੇਫ ਰਹਿ ਸਕਦੇ ਹਾਂ। ਸੋ ਜਦੋਂ ਅਸੀਂ ਖੁਦ ਹੀ ਗਲਤੀਆਂ ਕਰ ਲੈਂਦੇ ਹਾਂ ਤਾਂ ਬਾਅਦ ਵਿੱਚ ਪਛਤਾਉਣ ਦਾ ਕੋਈ ਵੀ ਫਾਇਦਾ ਨਹੀਂ, ਪਰਮਾਤਮਾ ਨੂੰ ਤਾਨੇ ਮਾਰਨ ਦਾ ਕੋਈ ਫਾਇਦਾ ਨਹੀਂ। ਸੋ ਜਦੋਂ ਸੇਵਾ ਕਰਨੀ ਆ ਤੇ ਉਹਨੂੰ ਸੰਭਾਲਣਾ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੋ ਇਹਨਾਂ ਗੱਲਾਂ ਨੂੰ ਜ਼ਰੂਰ ਸਮਝੋ। ਸੋ ਜੇਕਰ ਸੁਪਨੇ ਦੇ ਵਿੱਚ ਤੁਹਾਨੂੰ ਇਹ ਸਭ ਕੁਝ ਨਜ਼ਰ ਆਉਂਦਾ ਹੈ ਕਿ ਤੁਹਾਡੇ ਕੋਲੋਂ ਤੁਹਾਡੀ ਕੋਈ ਚੀਜ਼ ਖੋਹ ਰਿਹਾ ਹੈ, ਜਿਹਦੇ ਵਿੱਚ ਖਾਸ ਕਰਕੇ ਤੁਹਾਨੂੰ ਪਾਵਰ, ਇੱਕ ਇਹ ਬਹੁਤ ਹੀ ਸੌਖਾ ਸੰਕੇਤ ਹੈ ਫੋਨ ਰਾਹੀਂ ਮਿਲ ਰਿਹਾ ਕਿ ਇਹਦੇ ਵਿੱਚ ਬਹੁਤ ਕੁਝ ਸਾਡਾ ਛਿਪਿਆ ਹੁੰਦਾ ਹੈ, ਬਹੁਤ ਹੀ ਕੰਮ ਦੀਆਂ ਚੀਜ਼ਾਂ ਜੋ ਸਾਡੀਆਂ ਫੋਨ ਦੇ ਵਿੱਚ ਪਈਆਂ ਆ। ਸੋ ਇਸ ਕਰਕੇ ਇੱਥੋਂ ਇੱਕ ਇਹ ਵੀ ਇਸ਼ਾਰਾ ਮਿਲਦਾ ਹੈ। ਸੋ ਇਹਨਾਂ ਇਸ਼ਾਰਿਆਂ ਨੂੰ ਜਿੰਨੀ ਜਲਦੀ ਸਮਝੋਗੇ, ਇੱਕ ਅਰਦਾਸ ਬੇਨਤੀ ਢੰਗ ਨਾਲ ਕਰੋਗੇ, ਤਾਂ ਤੁਸੀਂ ਇਹਨਾਂ ਗਲਤੀਆਂ ਤੋਂ ਬਚ ਸਕੋਗੇ। ਫੋਨ ਦਾ ਇਹੋ ਜਿਹਾ ਸੁਪਨਾ ਆਉਣਾ ਸਿਰਫ ਇੱਕ ਮੋਬਾਈਲ ਦੀ ਗੱਲ ਨਹੀਂ ਹੁੰਦੀ। ਸੋ ਇਹਦੇ ਨਾਲ ਸਾਡਾ ਨਾਤਾ ਸਾਡੇ ਮੁਰਸ਼ਿਦ ਦੇ ਨਾਲ ਵੀ ਜੁੜਿਆ ਹੁੰਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਜ਼ਰੂਰ ਸਮਝਣਾ ਚਾਹੀਦਾ ਹੈ ਜੀ। ਬਾਕੀ ਜੇਕਰ ਤੁਹਾਨੂੰ ਇਹਨਾਂ ਤਿੰਨਾਂ ਗੱਲਾਂ ਦੇ ਵਿੱਚੋਂ ਕੁਝ ਵੀ ਇਹੋ ਜਿਹਾ ਨਜ਼ਰ ਆਉਂਦਾ ਹੈ ਤੇ ਕਦੇ ਘਬਰਾਉਣਾ ਨਹੀਂ। ਜਦੋਂ ਮਨ ਵਿੱਚ ਡਰ ਰੱਖੋਗੇ, ਉਦੋਂ ਨੁਕਸਾਨ ਹੋਵੇਗਾ। ਜੇਕਰ ਤੁਸੀਂ ਇਹ ਪਰੇਸ਼ਾਨੀ ਵਿੱਚ ਆਉਂਗੇ ਇਹਨਾਂ ਗੱਲਾਂ ਨੂੰ ਸੁਣ ਕੇ, ਦੇਖ ਕੇ, ਤਾਂ ਉੱਥੇ ਕਦੇ ਵੀ ਪਰੇਸ਼ਾਨ ਨਹੀਂ ਹੋਣਾ, ਬਲਕਿ ਹਿੰਮਤ ਦਿਖਾਉਣੀ ਹੈ। ਜਦੋਂ ਤੁਸੀਂ ਆਤਮਾ ਨੂੰ ਮਜ਼ਬੂਤ ਰੱਖੋਗੇ, ਹਿੰਮਤ ਤੋਂ ਕੰਮ ਲਓਗੇ, ਇਹਦੇ ਬਾਰੇ ਨਹੀਂ ਸੋਚਣਾ, ਨੁਕਸਾਨ ਬਾਰੇ ਜਾਣੀ ਕਿ ਨਹੀਂ ਸੋਚਣਾ, ਫਾਇਦੇ ਬਾਰੇ ਸੋਚਣਾ ਕਿ ਕੁਝ ਹੋ ਹੀ ਨਹੀਂ ਸਕਦਾ ਮਾਲਕ ਦੇ ਹੁੰਦਿਆਂ। ਜੇਕਰ ਕੋਈ ਗਲਤੀ ਇਹੋ ਜਿਹੀ ਹੁੰਦੀ ਵੀ ਹੈ ਤਾਂ ਫਿਰ ਮਾਲਕ ਖੁਸ਼ ਹੋ ਕੇ ਉੱਥੇ ਵੀ ਸਾਡੇ 'ਤੇ ਕਿਰਪਾ ਕਰ ਦਿੰਦਾ, ਜਦੋਂ ਅਸੀਂ ਥੋੜ੍ਹੀ ਜਿਹੀ ਹਿੰਮਤ ਦਿਖਾਉਂਦੇ ਹਾਂ, ਵਿਸ਼ਵਾਸ ਰੱਖਦੇ ਹਾਂ ਆਪਣੇ ਮਾਲਕ 'ਤੇ ਕਿ ਸਾਡਾ ਮਾਲਕ ਵੱਡਾ ਹੈ, ਉਹ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ, ਤਾਂ ਫਿਰ ਉਹ ਕਰਕੇ ਦਿਖਾਉਂਦਾ ਹੈ।